ਮੇਰੇ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਕੁਝ ਐਸੀਆਂ ਨਾਯਾਬ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਤੁਸੀਂ ਕਦੇ ਵੀ ਦੇਖੀਆਂ ਹੋਣਗੀਆਂ। ਅੱਜ ਮੇਰੇ ਬਹੁਤ ਹੀ ਪਿਆਰੇ ਦੋਸਤ, ਦੋਸਤ ਕੀ ਕਹਾ ਹੈ ਤਾਂ ਅੱਜ ਪਹਿਲੀ ਵਾਰ ਮਿਲਿਆ, ਲੇਕਿਨ ਭਰਾ ਹੀ ਬਣ ਗਏ। ਇਹਨਾਂ ਦੀਆਂ ਫੋਟੋਆਂ ਤੁਸੀਂ ਪੂਰੇ ਪੰਜਾਬ 'ਚ ਦੇਖੀਆਂ ਹੋਣਗੀਆਂ। ਇਸ ਟਾਈਮ ਫਤਿਹਗੜ੍ਹ ਸਾਹਿਬ ਦੇ ਵਿੱਚ ਸਭਾ ਦੇ ਦਿਨ ਹੁੰਦੇ ਆ, ਤੇ ਫੋਟੋ ਤੱਕ ਚੱਲਦੇ ਨੇ ਤੇ ਬਹੁਤ ਹੀ ਸੋਹਣੀ ਵਰਡਿੰਗ ਲੱਗੀ ਹੁੰਦੀ ਹੈ ਇੱਕ, ਉਹਦੇ ਲਈ ਉਹਨਾਂ ਦੇ ਵਿੱਚ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ। ਇਹ ਕਿਤੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਅੰਮ੍ਰਿਤਪਾਲ ਸਿੰਘ ਰਾਜੂ ਜੀ, ਰਾਜੂ ਜੀ, ਤੁਹਾਡਾ ਸਵਾਗਤ ਹੈ ਜੀ G Asia Worldwide. ਇਹਨਾਂ ਦੇ ਬੇਟੇ ਨਾਲ ਕੀ ਨਾਮ ਹੈ ਤੁਹਾਡਾ? ਠੀਕ, ਅੱਛਾ, ਠੀਕ ਠੀਕ ਹੈ ਜੀ। ਤੇ ਇਹਨਾਂ ਦੇ ਬੇਟੇ ਦੇ ਜੀ ਨਾਲ ਅੱਜ ਇਹ ਵੀ ਕੰਮ ਤੇ ਐਮਬੀਏ ਕੀਤੀ ਹੈ ਇਹਨਾਂ ਨੇ ਵੀ ਤੇ ਇੰਟਰਸਟ ਲੈ ਰਹੇ ਨੇ ਪੂਰਾ। ਇਹ ਜਿਹੜਾ ਰਬੜ ਟਿਊਬ ਹੁੰਦੀ ਹੈ ਨਾ, ਵਟਾਇਲ ਵਟਾਇਲ ਰਬੜ ਟਿਊਬ, ਉਹਦਾ ਇੱਕ ਪ੍ਰੋਜੈਕਟ ਹੈ, ਦਿਖਾਉਂਗੇ ਸਾਰਾ ਪ੍ਰੋਜੈਕਟ, ਕਿਉਂਕਿ ਇੱਥੇ ਸ਼ੋਰ ਬਹੁਤ ਹੈ, ਜਿਹੜੀ ਆਵਾਜ਼ ਦੀ ਕੋਈ ਥੋੜੀ ਤੁਹਾਨੂੰ ਡਿਸਟਰਬੈਂਸ ਆਏਗੀ। ਇਸ ਕਰਕੇ ਕਿਉਂਕਿ ਇਹ ਬਹੁਤ ਨਵਾਂ ਪ੍ਰੋਜੈਕਟ ਹੈ ਦੇਖਣ ਵਾਲਾ, ਆਪਾਂ ਨੂੰ ਅੰਮ੍ਰਿਤਪਾਲ ਜੀ ਸਾਰਾ ਪ੍ਰੋਜੈਕਟ ਦਿਖਾਉਣਗੇ। ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ
ਰਬੜ ਦੀ ਬਕਾਇਦਾ ਦੀ ਜਿਹੜੀ ਸ਼ੀਟਸ ਹੈ, ਰਬੜ ਦੀ ਜਿਹੜੀ ਮਿਕਸਿੰਗ ਹੈ, ਉਹ ਨੀਡਲ ਹੈ, ਨੀਡਲ ਮਸ਼ੀਨ ਕਹਿੰਦੇ ਆ।
ਜੀ? ਅੱਛਾ ਜੀ।
ਉਹਦੇ ਵਿੱਚ ਜਿਹੜੀ ਰਬੜ ਹੈ, ਰਾਅ ਮਟੀਰੀਅਲ ਹੈ ਇਹਦਾ, ਉਹ ਤਿਆਰ ਹੁੰਦਾ।
ਇਹ ਦੇਖੋ ਜੀ, ਪਹਿਲਾਂ ਇੱਕ ਰਬੜ ਤਿਆਰ ਹੁੰਦੀ ਹੈ। ਰਬੜ ਕਿੰਨੀ ਕਿੰਨੀ ਕੁਆਂਟੀਟੀ ਯੂਜ਼ ਹੋ ਜਾਂਦੀ ਹੈ ਤੇ
ਰਬੜ ਇੱਕ ਪੈਚ ਜਿਹੜਾ ਉਹ ਸੱਤਰ ਕਿਲੋ ਦਾ ਹੁੰਦਾ।
ਅਗਰ ਸੱਤਰ ਕਿਲੋ ਤੇ ਕਿੰਨੀਆਂ ਕੁ ਟਿਊਬਾਂ ਬਣ ਜਾਂਦੀਆਂ ਜੀ?
ਸੱਤਰ ਕਿਲੋ ਦਾ ਨਹੀਂ, ਸੱਤਰ ਕਿਲੋ ਦਾ ਇੱਕ ਪੈਚ ਹੁੰਦਾ, ਇੱਕ ਪੈਚ ਬਟਨ ਵਿੱਚ ਨਿਕਲਦਾ।
ਅੱਛਾ ਜੀ। ਨਹੀਂ, ਉਹ ਉਹ ਸੱਤਰ ਕਿਲੋ ਦੀ ਟਿਊਬਾਂ ਕਿੰਨੀਆਂ ਬਣ ਜਾਂਦੀਆਂ ਜੀ?
ਉਹਨੂੰ ਸੱਤਰ ਕਿਲੋ ਤੋਂ ਵੱਖ-ਵੱਖ ਜਿਹੜਾ weight ਹੈ ਟਿਊਬਾਂ ਦਾ, ਜਿਵੇਂ ਮੋਟਰਸਾਈਕਲ ਦੀ ਟਿਊਬ ਪੰਜ ਸੌ ਗ੍ਰਾਮ ਦੀ ਹੈ, ਕਾਰ ਦੀ ਟਿਊਬ ਅੱਠ ਸੌ ਗ੍ਰਾਮ ਦੀ ਹੈ, ਟਰੱਕ ਦੀ ਟਿਊਬ ਚਾਰ ਸੌ ਚਾਰ ਕਿਲੋ ਦੀ ਹੈ।
ਅੱਛਾ ਜੀ। ਹਾਂਜੀ, ਠੀਕ ਹੈ। ਚਾਰ ਕਿਲੋ ਦੀ ਇੱਕ ਟਿਊਬ।
ਹਾਂ,
ਅੱਜ ਇੱਕ ਤੁਹਾਨੂੰ ਦੋਸਤੋ ਗੱਲ ਨਵੀਂ ਪਤਾ ਲੱਗ ਗਈ ਹੈ, ਜਿਹੜੀ ਟਰੱਕ ਦੀ ਟਿਊਬ ਹੁੰਦੀ ਹੈ ਉਹ ਚਾਰ ਕਿਲੋ ਦੀ ਹੁੰਦੀ ਹੈ। ਤੇ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਜਿਹੜੀ ਮੋਟਰਸਾਈਕਲ ਦੀ ਟਿਊਬ ਹੈ ਚਾਰ ਸੌ ਗ੍ਰਾਮ ਦੀ, ਚਾਰ ਸੌ ਗ੍ਰਾਮ ਹੁੰਦੀ ਸਾਹਿਬ, ਪੰਜ ਸੌ ਗ੍ਰਾਮ, ਉਹਦੇ ਨਾਲ ਇੱਕ ਸੌ ਚਾਲੀ ਟਿਊਬਾਂ ਬਣ ਜਾਂਦੀਆਂ ਇੱਕ ਵਾਰ।
ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ। ਹਾਂ,
ਇਹ ਤੇ ਕਿੰਨੀ ਕੁ ਦੇਰ ਚੱਲਦਾ ਰਹਿੰਦਾ ਆਪਣਾ ਇਹ process ਰੋਜ਼?
ਇਹ ਤਕਰੀਬਨ ਬਾਰਾਂ ਘੰਟੇ ਚੱਲਦਾ ਹੈ ਰੋਜ਼, ਬਾਰਾਂ
ਰੋਜ਼ ਬਾਰਾਂ ਘੰਟੇ। ਦੋਸਤੋ, ਬਾਰਾਂ ਘੰਟੇ ਚੱਲਦਾ। ਤੁਸੀਂ ਸੋਚ ਸਕਦੇ ਹੋ ਕਿ ਕਿੰਨੀਆਂ ਕੁ ਟਿਊਬਾਂ। ਇੱਕ ਜਿਹੜਾ process ਹੈ ਪੰਦਰਾਂ ਮਿੰਟ ਦਾ ਹੈ,
ਪੰਦਰਾਂ ਮਿੰਟ ਦਾ
ਸੱਤਰ ਕਿਲੋ।
ਸ਼ੀਟ ਸ਼ੀਟ
ਹਾਂ ਹਾਂ ਇਹਦਾ ਮੀਨ ਇਹ ਹੈ ਕਿ ਦੋ ਸੌ ਅੱਸੀ ਕਿਲੋ ਇਹ ਜਿਹੜਾ ਪ੍ਰੋਡਕਟ ਕੱਢ ਦਿੰਦਾ ਹੈ ਇੱਕ ਘੰਟੇ 'ਚ। ਦੋ ਸੌ ਅੱਸੀ ਤੋਂ ਬਾਰਾਂ ਉਹਦੀਆਂ ਟਿਊਬਾਂ ਇੱਥੇ ਰੋਜ਼ ਬਣਦੀਆਂ। ਤੇ ਦੇਖੋ, ਆਵਾਜ਼ ਬਹੁਤ ਜ਼ਿਆਦਾ, ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਫਿਰ ਕਿੱਥੇ ਜਾਂਦੇ ਆ ਜੀ? ਹਾਂਜੀ, ਇਹਦੀ ਰਬੜ ਦੀ ਜਿਹੜੀ ਹੈ ਜੀ ਛਟਾਈ ਹੁੰਦੀ ਹੈ, ਜਿਹਦੇ ਚੋਂ ਕਚਰਾ ਨਿਕਲ ਜਾਂਦਾ, ਰਾਜੂ ਜੀ ਦੱਸ ਰਹੇ ਨੇ। ਆਹ ਦਿਖਾਓ ਮਸ਼ੀਨਾਂ, ਫਿਰ ਆਪਾਂ ਬਾਹਰ ਜਾ ਕੇ ਬੋਲਾਂਗੇ।
ਇਸ ਜਗ੍ਹਾ ਦੇ ਉੱਤੇ ਛਣਾਈ ਹੁੰਦੀ ਹੈ। ਕੋਈ ਵੀ ਕਚਰਾ ਹੈ, ਜਾਲੀ ਲੱਗੀ ਹੁੰਦੀ ਹੈ, ਜਾਲੀ ਵਿੱਚੋਂ ਕਚਰਾ ਅਲੱਗ ਹੋ ਜਾਂਦਾ, ਰਬੜ ਅਲੱਗ ਆ ਜਾਂਦਾ।
ਅੱਛਾ ਜੀ, ਇਹ ਇਹ ਮਤਲਬ ਹੁਣ ਸੱਤਰ ਕਿਲੋ ਜਿਹੜੀ ਰਬੜ ਸੀ, ਉਹ ਅੱਗੇ ਪ੍ਰੋਸੈਸਿੰਗ ਚ ਆ ਗਈ।
ਪ੍ਰੋਸੈਸਿੰਗ ਚੱਲਦੀ
ਤੇ ਇਹ ਕੀ ਚੀਜ਼ ਹੈ ਜੀ? ਇਹ ਵੀ ਦਿਖਾਓ।
ਹੈ। ਇਹ ਜਿਹੜੀ ਛਣਾਈ ਹੋ ਕੇ, ਸਟੇਨਿੰਗ ਹੋ ਕੇ ਜਿਹੜੀ ਰਬੜ ਹੈ, ਇਹਦੇ ਵਿੱਚ ਪਾ ਦਈਦੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਇਹ ਕੱਚੀ ਜਿਹੜੀ ਟਿਊਬ ਹੈ, ਇਹ ਤਿਆਰ ਹੁੰਦੀ ਹੈ।
ਹਾਂਜੀ। ਅੱਛਾ, ਇਹ ਕੱਚੀ ਟਿਊਬ ਤਿਆਰ, ਮਤਲਬ ਇੱਕ ਉਹ ਜਿਹੜੀ
ਅਜੇ ਪਕਾਈ ਨਹੀਂ ਕੀਤੀ ਹੈ।
ਅੱਛਾ।
ਤੇ ਕੱਚੀ ਟਿਊਬ ਤਿਆਰ ਹੋ ਗਈ। ਇਹ ਮੋਟਰਸਾਈਕਲ ਦੀ ਟਿਊਬ ਹੈ।
ਇਹ ਦੇਖੋ ਦੋਸਤੋ, ਮੋਟਰਸਾਈਕਲ ਦੀ ਟਿਊਬ ਬਣ ਰਹੀ ਹੈ ਤੇ ਇਹ ਕੱਚੀ ਟਿਊਬ ਹੈ ਹਜੇ, ਇਹਨੂੰ ਪਕਾਈ ਬਾਅਦ ਦੇ ਵਿੱਚ ਦੇਣਗੇ।
ਸਟੀਲ ਚ ਲੈ ਕੇ ਜਾਂਦੇ।
ਹਾਂ, ਕਿਆ ਕਮਾਲ ਹੈ ਇਹ ਪ੍ਰੋਜੈਕਟ ਜੀ। ਤੇ ਕਿੰਨਾ ਕੁ ਪੁਰਾਣਾ ਪ੍ਰੋਜੈਕਟ ਹੈ ਰਾਜੂ ਜੀ?
ਤਕਰੀਬਨ ਵੀਹ ਸਾਲ ਤੱਕ।
ਵੀਹ ਸਾਲ ਹੋ ਗਏ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਇੱਥੇ। ਤੇ ਕਿੰਨੇ ਕੁ ਲੋਕ ਕੰਮ ਕਰਦੇ ਆ?
ਤਕਰੀਬਨ ਪੰਜਾਹ ਕੁ ਲੋਕ ਹੈ।
ਪੰਜਾਹ ਕੁ ਲੋਕ ਇੱਥੇ ਕੰਮ ਕਰਦੇ ਨੇ, ਲੇਡੀਜ਼ ਵੀ ਕੰਮ ਕਰਦੀਆਂ। ਦੇਖੋ, ਸਭ ਨੂੰ ਰੁਜ਼ਗਾਰ ਦਿੱਤਾ। ਰਾਜੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰੁਜ਼ਗਾਰ ਦੇਣ ਲਈ ਵੀ। ਚਲੋ ਜੀ, ਉਹ ਜਿਹੜਾ ਕੱਚੀ ਟਿਊਬ ਸੀਗੀ, ਉਸ ਤੋਂ ਬਾਅਦ ਉਹਨੂੰ ਪਕਾਇਆ ਜਾਂਦਾ ਹੈ ਜੀ?
ਨਹੀਂ, ਇਸ ਤੋਂ ਬਾਅਦ ਇੱਥੇ ਨਲਕੀ ਲੱਗਦੀ ਹੈ।
ਅੱਛਾ, ਜਿਹੜੀ ਇਹਦੇ ਪਾਈਪ ਜਿਸ ਤੋਂ ਆਪਾਂ ਉਹ ਹਵਾ ਭਰਦੇ ਆ।
ਹਵਾ ਭਰ।
ਹਾਂ, ਇਹ ਨਲਕੀ ਲੱਗ ਰਹੀ ਹੈ, ਇਹਨੂੰ ਕਲੋਜ਼ ਕਰਕੇ ਦਿਖਾਓ ਜੀ। ਨਲਕੀ ਲੱਗ ਰਹੀ ਹੈ ਜੀ, ਤੋਂ ਕਲੋਜ਼ ਕਰਕੇ ਦਿਖਾਓ। ਆਹ ਵਾਲੀ ਤੇ ਲੱਗ ਰਹੀ ਹੈ, ਤੇ ਇੱਧਰ ਵੀ ਦਿਖਾਓ। ਅਭੀ ਉਠਾ ਕੇ ਲੱਗੇਗੀ, ਦੇਖੋ ਜੀ। ਦੇਖੋ ਜੀ, ਨਲਕੀ ਲੱਗਦੀ ਤੁਹਾਨੂੰ ਟਿਊਬ ਦੀ ਦਿਖਾਈ ਹੈ ਅਸੀਂ। ਕਿੰਨਾ ਮੁਸ਼ਕਿਲ ਕੰਮ ਹੈ। ਆਪਾਂ ਕਹਿ ਦਿੰਦੇ ਹਾਂ ਕਿ ਟਿਊਬ ਆਪਾਂ ਖਰੀਦਣੀ ਤਾਂ ਬੜੀ ਸੌਖੀ ਹੈ, ਲੇਕਿਨ process ਕਿੰਨਾ। ਚਲੋ ਜੀ।
ਇਹ ਕੱਚੀ ਟਿਊਬ ਦੀ ਜਿਹੜੀ ਜੁਆਇੰਟਿੰਗ ਆ, ਉਹ ਹੋ ਰਹੀ ਹੈ। ਨਲਕੀ ਲੱਗਣ ਤੋਂ ਬਾਅਦ ਇਹ ਜਿਹੜੀ ਟਿਊਬ ਆ, ਉਹ ਜੁਆਇੰਟ ਦੇ ਉੱਤੇ ਆ ਜਾਂਦੀ ਹੈ। ਇਹਨੂੰ ਜੁਆਇੰਟ ਪੈਕ ਕਰ ਰਹੀ ਹੈ। ਇਹ ਆਟੋਮੈਟਿਕ ਮਸ਼ੀਨਾਂ ਹੈਗੀਆਂ।
ਇਹ ਆਪਸ ਵਿੱਚ ਜੁੜ ਜਾਂਦੀ ਹੈ ਮੀਨ।
ਹਾਂਜੀ।
ਦੋਸਤੋ, ਇਹ ਟਿਊਬਾਂ ਦੀ ਜਿਹੜੀ ਲਾਸਟ ਦੇ ਵਿੱਚ ਪਕਾਈ ਹੋ ਰਹੀ ਹੈ, ਮੀਨ ਪੱਕ ਰਹੀਆਂ ਨੇ ਇਹ, ਹੈਨਾ, ਡਾਈ ਦੇ ਵਿੱਚ ਪਾ ਕੇ ਨਾ।
ਲੱਖ ਰੁਪਏ ਡਾਈ ਵਿੱਚ ਮੋਲਡ ਵਿੱਚ ਪਾ
ਇਹ ਆਹ ਦੇਖੋ। ਮੈਂ ਹੋਰ ਆਹ ਦੇਖੋ, ਜਿਹੜਾ ਟਰੈਕਟਰ ਤੇ ਪਿਛਲੇ ਟਾਇਰ ਦੀ ਟਿਊਬ ਬਣ ਰਹੀ ਹੈ, ਦੇਖੋ ਕਮਾਲ ਹੈ ਨਾ। ਇਹ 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 ਟਿਊਬਾਂ ਕਿੰਨ ਇਹ ਮੁਸ਼ਕਿਲ ਨਾਲ ਬਣਦੀਆਂ ਹੋਣੀਆਂ ਜ਼ਿਆਦਾ ਮੁਸ਼ਕਿਲ ਹੈ।
ਬਹੁਤ ਬਹੁਤ।
ਕਿੰਨੀਆਂ ਕੁ ਬਣ ਜਾਂਦੀਆਂ ਰੋਜ਼?
ਇਹ ਟੋਟਲ ਛੱਤੀ ਪੀਸ ਬਣਦੇ ਆ।
ਸਾਰੇ ਦਿਨ 'ਚ?
ਅੱਛਾ ਜੀ।
ਤੇ ਪੂਰੇ ਦਿਨ ਦੇ ਵਿੱਚ ਸਿਰਫ ਛੱਤੀ ਪੀਸ ਬਣਦੇ ਆ, ਦੇਖੋ ਕਿੰਨਾ ਮੁਸ਼ਕਿਲ ਹੈ। ਇਹਦਾ ਪ੍ਰਾਈਸ ਬਾਹਰ ਮਾਰਕੀਟ ਕਿੰਨਾ ਕੁ ਹੁੰਦਾ ਟਿਊਬ ਦਾ
ਦੋ ਹਜ਼ਾਰ ਦੇ ਕਰੀਬ।
ਜੇ ਅਸੀਂ ਲਈਏ ਨਾ, ਤੇ ਤੁਹਾਡਾ ਕੀ ਇਹ ਹੋਲਸੇਲ ਦਾ ਕੀ ਪ੍ਰਾਈਸ?
ਸਾਡੇ ਤਕਰੀਬਨ ਇੱਕ ਸੌ ਬਾਰਾਂ ਸੌ ਰੁਪਏ ਦੀ।
ਬਾਰਾਂ ਸੌ ਰੁਪਏ ਦੀ ਜਾਂਦੀ ਹੈ ਨਾ, ਤੇ ਤੁਹਾਡੀ ਪੂਰੇ ਇੰਡੀਆ 'ਚ ਹੀ ਜਾਂਦੀ ਹੈ ਇਹ? ਅੱਛਾ ਜੀ, ਆਓ ਆਪਾਂ ਬਾਹਰ ਗੱਲ ਕਰਦੇ ਹਾਂ। ਦੇਖੋ ਤੁਹਾਨੂੰ ਕਿੱਥੇ ਲੈ ਆਏ ਅਸੀਂ, ਕਮਾਲ ਜਗ੍ਹਾ ਤੇ। ਦੇਖੋ ਟਿਊਬਾਂ ਹੀ ਟਿਊਬਾਂ। ਤੇ ਜ਼ੈਡ ਆਰ ਐਫ ਆਪਣੀ ਕੰਪਨੀ ਹੈ?
ਆਪਣੇ ਜੀ, ਆਪਣਾ ਰਜਿਸਟਰਡ ਬ੍ਰਾਂਡ ਹੈ।
ਅੱਛਾ, ਰਜਿਸਟਰਡ ਬ੍ਰਾਂਡ ਜ਼ੈਡ ਆਰ ਐਫ ਹੈ ਆਪਣਾ। ਤੇ ਤੁਸੀਂ ਜਿੱਥੇ ਵੀ ਟਿਊਬ ਦੇਖਦੇ ਹੋ, ਉੱਥੇ ਜ਼ੈਡ ਆਰ ਐਫ ਜਦੋਂ ਦਿਖੇ, ਸਮਝ ਲਿਓ ਕਿ ਸਭ ਤੋਂ ਪੱਕੀ ਟਿਊਬ ਹੈ। ਬੰਦਾ ਖਤਮ ਹੋ ਜਾਏਗਾ, ਟਿਊਬ ਨਹੀਂ ਖਤਮ ਹੋਣੀ। ਸਹੀ ਹੈ ਨਹੀਂ ਹੈ ਜੀ? ਇਹ ਪ੍ਰਮਾਤਮਾ ਦੀ ਮਿਹਰ ਨਾਲ ਇੰਨਾ ਅੱਛਾ ਪ੍ਰੋਡਕਟ ਹੈ। ਦੇਖੋ ਕਿੰਨਾ ਭਰਿਆ ਹੋਇਆ ਪੂਰਾ। ਆਜੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਤੇ ਸਾਰੇ
ਹਾਂਜੀ।
ਫੋਰਨ ਵੀ ਜਾਂਦੀ ਹੈ ਜੀ?
ਨਹੀਂ ਜੀ।
ਅੱਛਾ, ਫੋਰਨ ਫੋਰਨ ਵੀ ਸ਼ੁਰੂ ਕਰੋ, ਹੈ ਨਾ ਜੀ? ਹਾਂ, ਅੱਜ ਮੇਰੇ ਉਰੇ ਚਰਨ ਪੈ ਗਏ ਨੇ, ਅੱਜ ਫੋਰਨ ਸ਼ੁਰੂ ਹੋ ਜਾਣੀ ਹੈ, ਹੈ ਨਾ ਜੀ? ਦੇਖੋ, ਤੇ ਜਿਸ ਤਰ੍ਹਾਂ ਕਿ ਦੋਸਤੋ, ਇਹ ਆਪਾਂ ਤੁਹਾਨੂੰ ਜਿਹੜੀ ਪੂਰੀ ਫੈਕਟਰੀ ਦਿਖਾਈ, ਕਿਉਂਕਿ ਉੱਥੇ ਆਵਾਜ਼ ਬਹੁਤ ਜ਼ਿਆਦਾ ਸੀ, ਗੱਲਬਾਤ ਤੁਹਾਨੂੰ ਨਹੀਂ ਸੁਣੀ ਹੋਏਗੀ ਸ਼ਾਇਦ ਜ਼ਿਆਦਾ। ਲੇਕਿਨ ਹੁਣ ਤੁਹਾਨੂੰ ਇੱਕ ਗੱਲ ਜਿਹੜੀ ਅਸੀਂ ਸਟਾਰਟ ਕੀਤੀ ਸੀ ਉੱਥੋਂ ਹੀ, ਜਿਹੜਾ ਇਹ process ਹੈ, ਇਹ ਕਿੰਨਾ ਮੁਸ਼ਕਿਲ ਹੈ, ਕਿੰਨੇ ਲੋਕ ਇਨਵੋਲਵ ਨੇ ਇਹਦੇ ਵਿੱਚ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਅੰਮ੍ਰਿਤਪਾਲ ਜੀ, ਇਹਦੇ ਬਾਰੇ ਸਾਰਾ ਕੁਝ ਥੋੜਾ ਜਿਹਾ ਵਿਆਖਿਆ ਕਰੋ।
ਬਸ ਜੀ, ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਕੋਸ਼ਿਸ਼ ਕਰਕੇ ਜੋ ਕੁਆਲਿਟੀ ਅੱਜ ਤੋਂ ਵੀਹ ਸਾਲ ਪਹਿਲਾਂ ਕੰਪਾਊਂਡ ਸ਼ੁਰੂ ਕੀਤਾ ਸੀ, ਜਦੋਂ ਸਾਨੂੰ ਉਹਦੇ ਵਿੱਚ ਭਰੋਸਾ ਹੋਇਆ ਵੀ ਇਹ ਕੰਪਾਊਂਡ ਬਹੁਤ ਵਧੀਆ ਹੈ।
ਜੀ ਹਾਂ, ਇਹ ਗੱਲ ਦੱਸੀ। ਜੀ।
ਅਕਸਰ ਲੋਕ ਕੀ ਕਰਦੇ ਆ, ਜਦੋਂ ਕੋਈ ਬ੍ਰਾਂਡ ਚੱਲ ਜਾਂਦਾ ਤਾਂ ਉਹਦੀ ਜਿਹੜੀ ਕੁਆਲਿਟੀ ਹੈ ਕਿਤੇ ਨਾ ਕਿਤੇ ਉਹ ਕੰਪਰੋ ਕੰਪਰੋਮਾਈਜ਼ ਕਰਦੇ।
ਹੂੰ ਘਟਾ ਦਿੰਦੇ। ਜੀ।
ਲੇਕਿਨ ਅਸੀਂ ਕੰਪਰੋਮਾਈਜ਼ ਨਾ ਕਰਨ ਦੀ ਬਜਾਏ ਜਿਹੜਾ ਕੋਈ ਪ੍ਰਾਈਸ ਜਿੰਨਾ ਕੁ ਵੱਧਦਾ ਉਹ ਵਧਾ ਲਈਦਾ, ਤਾਂ ਕਿ ਅਸੀਂ ਕੰਪਰੋਮਾਈਜ਼ ਨਾ ਕਰੀਏ।
ਜੀ ਜੀ
ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਅਸੀਂ ਕੰਪਰੋਮਾਈਜ਼ ਕੁਆਲਿਟੀ ਨਾਲ ਨਹੀਂ ਕਰਨਾ। ਇਸੇ ਲਈ ਮੈਂ ਸਮਝਦਾ।
ਤੁਸੀਂ ਤੁਸੀਂ ਅੰਮ੍ਰਿਤਪਾਲ ਜੀ, ਆਪਣੀ ਜਿਹੜਾ ਇਹ ਜਗ੍ਹਾ ਹੈ ਇਸ ਦਾ ਐਡਰੈਸ ਪਲੱਸ ਜੇ ਕੋਈ ਹੋਲਸੇਲਰ ਕਿਤੋਂ ਲੈਣਾ ਚਾਹੁੰਦਾ ਟਿਊਬਸ ਆ ਕੇ, ਹੈ ਨਾ, ਪੂਰਾ ਕਿਸੇ ਦਾ ਭਲਾ ਵੀ ਹੋਵੇ ਤਾਂ ਹੀ ਫਾਇਦਾ ਹੈ।
ਹਾਂ, ਬਿਲਕੁਲ।
ਤੇ ਤੁਸੀਂ ਆਪਣਾ ਫੋਨ ਨੰਬਰ ਵੀ ਕੋਈ ਪਲੀਜ਼ ਦਿਓ।
ਸਾਡੀ ਸਾਡੀ ਕੰਪਨੀ ਦਾ ਨਾਮ ਹੈਗਾ ਜੀ ਵਰਿੱਧੀ ਰਬਰ ਇੰਡਸਟਰੀਜ਼, ਜੀਟੀ ਰੋਡ ਸਰਹਿੰਦ, ਵਿਲੇਜ ਤਰਖਾਣ ਮਾਜਰਾ।
ਜੀ। ਜੀ।
ਤੇ ਮੇਰਾ ਮੋਬਾਈਲ ਨੰਬਰ ਹੈਗਾ ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਜ਼ੀਰੋ ਦੋ ਪੰਜ ਇੱਕ।
ਜੀ ਜੀ ਆਪਣੇ ਬੇਟੇ ਦਾ ਵੀ ਨੰਬਰ ਦੇ ਦਿਓ ਜੇ ਅੱਗੇ ਵੀ ਆਪਾਂ ਹੈ ਨਾ ਉਸ ਨੂੰ ਕਰ ਸਕੀਏ।
ਬੇਟੇ ਦਾ ਨੰਬਰ ਬੇਟੇ ਤੋਂ ਲਓ ਜੀ, ਮੈਨੂੰ ਮੂੰਹ ਜ਼ਬਾਨੀ ਯਾਦ ਨਹੀਂ।
ਜੀ। ਦੇਖੋ ਨਾ ਰਾਜੂ ਜੀ ਨੂੰ ਆਪਾਂ ਜਿਹੜੇ ਨੇ ਅਗਲੀ ਵਾਰ ਜਦੋਂ ਆਣਾ ਹੈ, ਜਿਹੜੀ ਦਿਮਾਗ ਇਨ ਦਵਾਈ ਹੈ ਡਾਬਰ ਦੀ, ਉਹ ਜ਼ਰੂਰ ਲੈ ਕੇ ਆਣੀ, ਫਿਰ ਸਾਰੇ ਨੰਬਰ ਯਾਦ ਰਹਿਣ। ਮੈਂ ਉਹ ਜ਼ਿਆਦਾ ਪੀ ਲਈ, ਮੈਨੂੰ ਜ਼ਿਆਦਾ ਯਾਦ ਹੈ।
ਨਹੀਂ ਨਹੀਂ, ਠੀਕ।
ਤੁਸੀਂ ਆਪਣਾ ਨੰਬਰ ਜ਼ਰੂਰ ਦਿਓ ਜੀ। ਹਾਂਜੀ,
ਮੇਰਾ ਨੰਬਰ ਹੈ six two eight zero one four eight two one zero.
ਠੀਕ ਹੈ। ਤੁਸੀਂ ਕਿਸੇ ਨੂੰ ਵੀ ਕੰਟੈਕਟ ਕਰ ਸਕਦੇ ਹੋ, ਇਹਨਾਂ ਦੇ ਬੇਟੇ ਨੂੰ ਵੀ, ਅੰਮ੍ਰਿਤਪਾਲ ਜੀ ਨੂੰ ਵੀ, ਕਦੋਂ ਵੀ। ਤੇ ਤੁਸੀਂ ਜਦੋਂ ਇੱਥੋਂ ਆਓਗੇ ਤੁਹਾਨੂੰ ਅੱਛਾ ਲੱਗੇਗਾ ਇਹਨਾਂ ਨਾਲ ਮਿਲ ਕੇ ਵੀ, ਬਹੁਤ ਹੀ ਅੱਛੇ ਇਨਸਾਨ ਹੈ, ਅੱਛੀ ਇੱਕ ਪਵਿੱਤਰ ਰੂਹ ਹੈ, ਦੋਨੇ ਬਾਪ ਪੁੱਤ ਹੈ ਨਾ।
ਨਹੀਂ ਨਹੀਂ।
ਤੇ ਆਪਾਂ ਇਹਨਾਂ ਨੂੰ ਮਿਲਦੇ ਰਹੀਏ, ਇਸੇ ਤਰ੍ਹਾਂ ਆਪਾਂ ਗੱਲਬਾਤ ਕਰਦੇ ਰਹੀਏ, ਇਸੀ ਆਸ ਤੇ ਅਰਦਾਸ ਦੇ ਨਾਲ ਅਲਵਿਦਾ ਕਹਿੰਦੇ ਹਾਂ।